ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਦਿਲ ਨੂੰ ਛੂਹਣ ਵਾਲਾ ਗੀਤ ਸੁਣਾ ਰਹੀ ਹਾਂ, ਜੋ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਦੀਦੀ ਜੀ ਸੁਖਜਿੰਦਰ ਕੌਰ ਭੰਗੂ ਜੀ ਨੇ ਲਿਖਿਆ ਹੈ। ਜੇਕਰ ਇਹ ਤੁਹਾਨੂੰ ਗੀਤ ਪਸੰਦ ਆਉਂਦਾ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇਰੇ ਮਾੜੇ ਲੱਛਣਾਂ ਨੇ ਘਰ ਹੀ ਉਜਾੜਤਾ, ਮਾਂ ਦਾ ਸੋਹਣਾ ਪੁੱਤ ਆਸ਼ਕੀ ਦੀ ਭੇਟ ਚਾੜਤਾ। ਇਸ਼ਕ 'ਚ ਅੰਨ੍ਹੀ ਹੋਈ ਭੁੱਲੀ ਲਈ ਲਾਵਾਂ ਨੂੰ, ਕੁਲੱਛਣੀਆਂ ਪਾਉਂਦੀਆਂ ਨੇ ਦੁੱਖਾਂ ਵਿੱਚ ਮਾਵਾਂ ਨੂੰ। ਕੁਲੱਛਣੀਆਂ ਪਾਉਂਦੀਆਂ ਨੇ ਦੁੱਖਾਂ ਵਿੱਚ ਮਾਵਾਂ ਨੂੰ। ਪੇਕੇ ਸਹੁਰਿਆਂ ਨੂੰ ਚੁੱਕ ਖੂੰਜੇ ਲਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਕੋਡੀ ਨੂੰ ਕੀ ਸਾਰ ਹੁੰਦੀ ਹੀਰਿਆਂ ਦੀ ਖਾਣ ਦੀ, ਪਾਈ ਨਾ ਕਦਰ ਨੀ ਤੈਂ ਨੇਕ ਇਨਸਾਨ ਦੀ। ਜਿਹੜਾ ਤੈਨੂੰ ਚਾਈਂ ਚਾਈਂ ਵਿਆਹ ਕੇ ਲਿਆਇਆ ਸੀ, ਹੱਦ ਤੋਂ ਵੀ ਜ਼ਿਆਦਾ ਤੈਨੂੰ ਲਾਡ ਲਡਾਇਆ ਸੀ। ਘੁੰਮਦੀ ਸੀ ਥਾਰ ਉੱਤੇ ਪਾਉਂਦੀ ਸੈਂ ਬਰੈਂਡ ਨੀ, ਫੇਰ ਵੀ ਕਿਉਂ ਲੈ ਗਈ ਡੈਣੇ ਗਲਤ ਸਟੈਂਡ ਨੀ। ਕੋਡੀ ਸਮਝ ਕੇ ਹੀਰਾ ਤੈਂ ਗਵਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ 'ਚ ਮਿਲਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ 'ਚ ਮਿਲਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਸੱਸ ਪਿਤਾ ਚਾਈਂ ਚਾਈਂ ਸਿਰੋਂ ਵਾਰ ਪਾਣੀ ਨੀ, ਘਰ ਆਉਂਦੇ ਸਾਰ ਨੀ ਤੂੰ ਬਣ ਬੈਠੀ ਰਾਣੀ ਨੀ। ਤੈਨੂੰ ਪਤਾ ਕੀ ਸ਼ੁਦੈਣੇ ਪੁੱਤ ਕਿਵੇਂ ਜੰਮੀ ਪਾਲੀ ਦਾ, ਕਿਵੇਂ ਕਰੀਦਾ ਜਵਾਨ ਕਿਵੇਂ ਕਰੀਦਾ ਜਵਾਨ, ਕਿਵੇਂ ਸਿਰੋਂ ਪਾਣੀ ਵਾਰੀਦਾ, ਬੁੱਢੇ ਮਾਪਿਆਂ ਦੀ ਝੋਲੀ ਦੁੱਖ ਪਾਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਪਤਾ ਨੀ ਕੀ ਹੋ ਗਿਆ ਏ ਚੰਦਰੇ ਸਮਾਜ ਨੂੰ, ਬੱਚੇ ਕਾਹਤੋਂ ਰੋਲਦੇ ਨੇ ਵੱਡਿਆਂ ਦੀ ਲਾਜ ਨੂੰ। ਬਾਬਲ ਦੀ ਪੱਗ ਹੁੰਦੀ ਇੱਜ਼ਤਾਂ ਦਾ ਤਾਜ ਨੀ, ਜਿਹਨੂੰ ਸਿਰ ਉੱਤੇ ਬੰਨ੍ਹ ਬਾਪ ਮਾਣਦਾ ਏ ਰਾਜ ਨੀ। ਤੇਰੇ ਲੱਛਣਾਂ ਨੇ ਦਾਗ ਲਵਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਆਸ਼ਕੀ ਦਾ ਭੂਤ ਤੇਰੇ ਸਿਰ ਚੜ੍ਹ ਨੱਚਿਆ, ਦੋ ਪਲ ਦੇ ਸਵਾਦ ਵਿੱਚ ਦੱਸ ਨੀ ਕੀ ਖੱਟਿਆ। ਤੈਨੂੰ ਨਾ ਪਤਾ ਨੀ ਤੈਂ ਸ਼ਰੀਫ ਘਰ ਪੱਟਿਆ। ਮਾੜੀ ਕਰਨੀ ਦਾ ਫਲ, ਮਾੜੀ ਕਰਨੀ ਦਾ ਫਲ ਹੁੰਦਾ ਬੀਬਾ ਮਾੜਾ ਨੀ। ਲੇਖਾਂ ਦਾ ਹਿਸਾਬ ਭੰਗੂ ਲੈਂਦਾ ਰੱਬ ਸਾਰਾ ਨੀ। ਜਿਹਨੇ ਅੱਜ ਤੈਨੂੰ ਜੇਲ੍ਹ 'ਚ ਪਹੁੰਚਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ। ਝੱਟ ਬੈਂਤਲੇ ਤੈਂ ਖਾਕ ਬਣਾ ਤਾ ਨੀ, ਮਾਂ ਦਾ ਪੁੱਤ ਸੋਨੇ ਵਰਗਾ।